fatehgarhsahib ਪੁਲਿਸ ਦੇ ਵੱਲੋਂ ਚੋਰ ਗਿਰੋਹ ਦੇ ਤਿੰਨ ਅਜਿਹੇ ਮੈਂਬਰਾਂ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਗੁਰਦੁਆਰਾ ਸਾਹਿਬ ਦੇ ਨੇੜੇ ਤੇੜਿਓਂ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਦੇ ਸੀ ਤੇ ਫੜੇ ਗਏ ਇਹਨਾਂ ਗਿਰੋਹ ਮੈਂਬਰਾਂ ਦੇ ਵਿੱਚ ਦੋ ਕਾਲਜ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਵੀ ਨੇ। ਇਸ ਗਿਰੋਹ ਦਾ ਇੱਕ ਮੈਂਬਰ ਚੋਰੀ ਦੇ ਮਾਮਲੇ ਵਿੱਚ ਪਹਿਲਾਂ ਵੀ ਜੇਲ੍ਹ ਵਿੱਚ ਹੈ ਤੇ ਉੱਥੇ ਹੀ ਫੜੇ ਗਏ ਇਹਨਾਂ ਗਿਰੋਹ ਮੈਂਬਰਾਂ ਦੇ ਕੋਲੋਂ ਚੋਰੀ ਦੇ ਤਿੰਨ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਨੇ। ਇਸ ਬਾਰੇ ਜਾਣਕਾਰੀ ਦਿੰਦਿਆਂ ਥਾਣਾ ਫਤਿਹਗੜ੍ਹ ਸਾਹਿਬ ਦੇ ਸਹਾਇਕ ਥਾਣੇਦਾਰ ਨੇ ਦੱਸਿਆ ਹੈ ਕਿ ਦੋ ਵਿਦਿਆਰਥੀ ਧਾਰਮਿਕ ਥਾਵਾਂ ਤੋਂ ਮੋਟਰਸਾਈਕਲ ਚੋਰੀ ਕਰਦੇ ਸਨ ਅਤੇ ਇਹਨਾਂ ਦਾ ਤੀਜਾ ਸਾਥੀ ਮੋਟਰਸਾਈਕਲ ਸਸਤੇ ਭਾਅ ਖਰੀਦ ਲੈਂਦਾ ਸੀ ਤੇ ਅੱਗੇ ਮਹਿੰਗੇ ਭਾਅ ਤੇ ਵੇਚ ਦਿੰਦਾ ਸੀ।
fatehgarhsahib ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਧਾਰਮਿਕ ਸਥਾਨਾਂ ਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਦੇ ਸੀ ਤੇ ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਇਹ ਖਰੀਦ ਲੈਂਦੀ ਸੀ ਤੇ ਉਹਨੂੰ ਅੱਗੇ ਮਹਿੰਗੇ ਰੇਟ ਤੇ ਵੇਚਦੇ ਸੀ, ਜਿਸ ਦੇ ਵਿੱਚ ਜਸਵੀਰ ਸਿੰਘ ਉਰਫ ਜਾਨੀ ਪੁੱਤਰ ਦਰਸ਼ਨ ਸਿੰਘ ਵਾਸੀ ਆਲੀਆਂ ਤੇ ਕਮਲਪ੍ਰੀਤ ਸਿਰਫ ਸਿੰਘ ਉਰਫ ਬਾਵਾ ਉਰਫ ਸੁਮਨ, ਇਹ ਲੇਟ ਨਰਿੰਦਰ ਸਿੰਘ, ਇਹ ਮਲੇਰਕੋਟਲੇ ਦੇ ਆ, ਜਿਹੜੇ ਸਟੂਡੈਂਟ ਨੇ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਵਿੱਚ ਪੜ੍ਹਦੇ ਸੀ। ਇਹ ਮੋਟਰਸਾਈਕਲ ਇਹਨਾਂ ਨੇ ਚੋਰੀ ਤੋਂ ਖਰੀਦ ਲਿਆ ਸੀ ਤੇ ਅੱਗੇ ਵੇਚ ਦਿੰਦੇ ਸੀ। ਇਸ ਤੋਂ ਇਲਾਵਾ ਇਹਨਾਂ ਦੇ ਗਿਰੋਹ ਦੇ ਵਿੱਚ ਇੱਕ ਜਗਜੀਤ ਸਿੰਘ ਆ, ਪੁੱਤਰ ਬਹਾਦਰ ਸਿੰਘ, ਵਾਸੀ ਬਰੌਂਗਾ ਤੇ ਥਾਣਾ ਅਮਲੋਹ, ਤੇ ਹੁਣ ਇਹ ਜਸਰਾ ਕਲੋਨੀ ਰਹਿੰਦਾ, ਨਿਊ ਜਸਰਾ ਕਲੋਨੀ ਗੋਬਿੰਦਗੜ੍ਹ ਦੇ ਵਿੱਚ ਰਹਿੰਦਾ। ਇਹ ਮੋਟਰਸਾਈਕਲ ਖਰੀਦਦਾ ਸੀ ਤੇ ਅੱਗੇ ਖਰੀਦ ਕੇ ਅੱਗੇ ਵੇਚ ਦਿੰਦਾ ਸੀ। ਇਹਦੇ 'ਚ ਪਹਿਲਾਂ ਵੀ ਦੋ ਤਿੰਨ ਮੁਕੱਦਮੇ NDPS ਦੇ ਦਰਜ ਨੇ ਤੇ ਚੋਰੀ ਦੇ ਮੁਕੱਦਮੇ ਇਹਦੇ 'ਚ ਦਰਜ ਨੇ। ਇਹਨਾਂ ਨੂੰ ਮੁਖਬਰੀ ਤੇ ਗ੍ਰਿਫਤਾਰ ਕੀਤਾ ਗਿਆ ਤੇ ਹੋਰ ਵੀ ਮੋਟਰਸਾਈਕਲ ਬਰਾਮਦ ਹੋਣ ਦੀ ਉਮੀਦ ਆ। ਤਾਂ ਇਹਨਾਂ ਨੂੰ 3 ਦਿਨਾਂ ਦਾ ਪੁਲਿਸ ਰਿਮਾਂਡ ਜਿਹੜਾ ਜਸਵੀਰ ਸਿੰਘ ਤੇ ਕਮਲਪ੍ਰੀਤ ਸਿੰਘ ਦਾ ਇਹਨਾਂ ਦਾ ਹਾਸਲ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਸੋਮਵਾਰ ਨੂੰ 17 ਤਰੀਕ ਨੂੰ ਪੇਸ਼ ਕੀਤਾ ਜਾਵੇਗਾ। ਇਹ ਜਾਂਚ ਚੱਲ ਰਹੀ ਹੈ। ਤੇ ਜਗਜੀਤ ਸਿੰਘ ਜਿਹੜਾ ਇਹ ਗੋਬਿੰਦਗੜ੍ਹ ਦਾ, ਇਹਨਾਂ ਦਾ 14 ਦਿਨਾਂ ਦਾ ਜੁਡੀਸ਼ੀਅਲ ਰਿਮਾਂਡ ਜੱਜ ਸਾਹਿਬ ਨੇ ਦਿੱਤਾ, ਜਿਨ੍ਹਾਂ ਨੂੰ ਨਾਭਾ ਜੇਲ੍ਹ ਬੰਦ ਅੱਜ ਕਰਾਇਆ ਜਾਵੇਗਾ।
ਇਹ ਕਿੰਨੇ ਮੋਟਰਸਾਈਕਲ ਰਿਕਵਰ ਹੋਏ?
ਮੋਟਰਸਾਈਕਲ ਟੋਟਲ 3 ਰਿਕਵਰ ਹੋਏ ਨੇ। ਇਸ ਤੋਂ ਪਹਿਲਾਂ ਵੀ ਇੱਕ ਬੰਦਾ ਇਹਨਾਂ ਦੀ ਗਿਰੋਹ ਦਾ ਫੜਿਆ ਹੋਇਆ ਸੀ, ਉਹ ਵੀ ਇਹਦੇ 'ਚ ਸ਼ਾਮਲ ਸੀ, ਜੋ ਨਾਭੇ ਜੇਲ੍ਹ ਦੇ ਵਿੱਚ ਅਜੇ ਬੰਦ ਹੈ।
ਫਿਲਹਾਲ ਫੜੇ ਗਏ ਇਸ ਚੋਰ ਗਿਰੋਹ ਦੇ ਮੈਂਬਰਾਂ ਦਾ 3 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਇਸ ਦੌਰਾਨ ਹੋਰ ਕਈ ਖੁਲਾਸੇ ਹੋਣ ਦੀ ਵੀ ਪੁਲਿਸ ਵੱਲੋਂ ਉਮੀਦ ਜਤਾਈ ਜਾ ਰਹੀ ਹੈ। Jagbani ਟੀਵੀ ਦੇ ਲਈ fatehgarhsahib ਤੋਂ ਜਗਦੇਵ ਸਿੰਘ ਦੀ ਰਿਪੋਰਟ।